ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕਿ ਦਾ ਦਿੱਤਾ ਗਿਆ ਚੀਰਮੈਨ ਨੂੰ ਵਾਪਸ ਲਈ ਹਲਕਾ ਚਾਰਜੀ ਤੋਂ ਲਾਇਆ ਗਿਆ ਸੋ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ ਕੋਈ ਗੱਲ ਨਹੀਂ ਪਾਰਟੀਆਂ ਚੱਲਦਾ ਰਿਦਾ ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸਦੇ ਕੋਈ ਨਾ ਕੋਈ ਵੀ ਲਾਇਆ ਕੀ ਕਰਨ ਨੂੰ ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ ਕੋਈ ਦੱਸੇ ਅਸੀਂ ਕੋਈ ਕ腐ਸ਼ਨ ਕਰ ਰਹੇ ਸੀ ਤਾਂ ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ ਸੋ ਫਿਰਾ ਜ਼ਿਲ੍ਹਾ ਜੋ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਦੀ ਵਿਦਾਂਤਵਾਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ। ਔਰ ਆਪਣੇ ਬਹੁਤ ਜਿਆਦਾ ਸਾਥੀਆਂ ਦੇ ਨਾਲ ਕੋਈ ਬਲਾਕਸ ਵਿੱਚ ਵੀ ਮੈਂਬਰ ਹੈ। ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਆ ਉਹਨਾਂ ਦਾ ਬੀਜੇਪੀ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਣਾ ਕਿ ਬੀਜੇਪੀ ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਆ। ਜਿਨ੍ਹਾਂ ਬੀਜੇਪੀ ਦੇ ਮੇਰਾ ਹੱਕ ਹੈ ਉਹਨਾਂ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਉਹਨਾਂ ਦਾ ਹੱਕ ਹੈ। ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਆ ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਵਿਦਾ ਕਹਿ ਕੇ ਦੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੀ ਵੀ ਸ਼ਾਮਲ ਹੋ। ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ। ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ। ਪੰਜਾਬ ਤੋਂ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ। ਪੇਂ ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਜਿਹੜਾ ਪੰਜਾਬੀ ਅਮਨ ਚੰਦਾ ਸ਼ਾਂਤੀ ਚੰਦਾ ਵਿਕਾਸ ਚੰਦਾ ਉਹ ਭੀਜਪੀ ਦੇ ਦਰਵਾਜੇ ਉਦੇ ਲਈ ਖੁੱਲਿਆ ਉਹ ਆਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹੜੀ ਪ੍ਰਸ਼ਤ ਸਰਕਾਰ ਹੈ ਮਾਨ ਦੀ ਇਹਦੇ ਤੋਂ ਜਾਨ ਚੁੜਾਈਏ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੁਹਾਡੇ ਸਾਰਿਆਂ ਵੀਰਾਂ ਦਾ ਧੰਨਵਾਦ ਕਿ ਤੁਸੀਂ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਜਿਹੜਾ ਕਿ ਲੋਕੋ ਦੇ ਵਿੱਚ ਪਹੁੰਚੇ ਸੋ ਜਿਹੜਾ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਜਿਹੜੇ ਕਿ ਅਸੀਂ ਸ਼ਾਮਲ ਹੋਏ ਆ ਤੁੱਕੇ ਦੇ ਜਿਹੜੇ ਇੱਕ ਦੋ ਮੁੱਖ ਕਾਰਨ ਸੀ ਜਿਹੜੇ ਕਿ ਜੋ ਚੀਜ਼ ਅਸੀਂ ਬਾਈ ਦੇ ਵਿੱਚ ਦੇਖ ਕੇ ਆਏ ਸੀ ਲਗਭਗ ਹੁਣ ਨਹੀਂ ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਉਹਨਾਂ ਜਿਹੜੇ ਕਿ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈ ਕਿ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਆ ਭੜਕ ਚੁੱਕੀ ਆ ਕਿਉਂਕਿ ਜਦੋਂ 1 ਸਾਲ ਪਹਿਲਾਂ ਲਗਭਗ ਆਪਣੇ ਇਲੈਕਸ਼ਨ ਹੋਈ ਸੀ ਜਿਹੜੇ ਉਹਦੇ ਵਿੱਚ ਜਦੋਂ 20 ਵਾਲੀ ਸੀਟ ਨੂੰ ਲੈ ਕੇ ਇੱਕੋ ਪਰਿਵਾਰ ਨੂੰ ਦੋ ਸੀਟਾਂ ਦਿੱਤੀਆਂ ਗਈਆਂ ਸੀ ਬਾਈ ਦੇ ਵਿੱਚ ਤੇ ਇਹ ਸੀ ਕਿ ਇੱਕ ਪਰਿਵਾਰ ਨੂੰ ਇੱਕ ਸੀਟ ਹੀ ਮਿਲੂਗੀ ਸੋ ਉਦੋਂ ਹੀ ਆਪਣੇ ਸਤਾਂਤਾਂ ਤੋਂ ਜਿਹੜੀ ਕਿ ਪਾਰਟੀ ਪੜ ਚੁੱਕੀ ਸੀ ਸੋ ਹੁਣ ਵੀ ਜਿਹੜਾ ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕਿ ਲਾ ਦਿੱਤਾ ਗਿਆ ਚੇਅਰਮੈਨੀ ਵਾਪਸ ਲੈ ਲਈ ਹਲਕਾ ਚਾਰਜੀ ਤੋਂ ਲਾਇਆ ਗਿਆ ਸੋ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ ਕੋਈ ਗੱਲ ਨਹੀਂ ਪਾਰਟੀਆਂ ਚੱਲਦਾ ਰਿਦਾ ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸਦੇ ਕੋਈ ਨਾ ਕੋਈ ਵੀ ਲਾਇਆ ਕੀ ਕਰਨ ਨੂੰ ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ ਕੋਈ ਦੱਸ ਦੇ ਅਸੀਂ ਕੋਈ ਕਰਪਸ਼ਨ ਕਰ ਰਹੇ ਸੀ ਤਾਂ ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ ਸੋ ਫਿਰ ਉਹ ਜਿਲ੍ਹਾ ਜੋ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ ਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਕਰਾਇਆ ਤੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ ਕਿਉਂਕਿ ਬਹੁਤ ਗਲੀਆਂ ਨਾਲੀਆਂ ਸੀ ਜਿਹੜੀਆਂ ਅਮਰੀਕਾ ਦੇ ਵਿੱਚ ਅਸੀਂ ਪਾਸ ਕਰਵਾ ਕੇ ਸੋ ਜਿਹੜੀ ਆਪਾਂ ਕੀ ਬਣਾਈਆਂ ਸੀ ਕਾਫੀ ਸਕੀਮਾਂ ਸੀ ਕਣਕ ਨੂੰ ਲੱਲੋ ਕਿ ਕਣਕ ਨੂੰ ਜਿਹੜੀ ਕਿ ਸੈਂਟਰ ਦੀ ਆ ਰਹੀ ਹੈ ਸੋ ਫਿਰ ਅਸੀਂ ਇਹ ਸੋਚਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਆ ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੇ ਵੀ ਸ਼ਾਮਲ ਕਿੰਨਾ ਕਿਲੋ ਕਲਾ ਘਾਟ ਸੀ ਲੋਕਾਂ ਲੋ ਕਿੰਨਾ ਕ ਪੈਰ ਮਿਲਿਆ ਪਾਰਟੀ ਉਸ ਦਾ ਕੱਠ ਦੇਖੋ ਤੁਸੀਂ ਲਗਭਗ ਨਾ ਸਰਕਾਰ ਸੀ ਕਿਉਂਕਿ ਬਾੜੀਆਂ ਸੇਰ ਦੀਆਂ ਕੋਸ਼ਿਸ਼ ਅੱਜ ਸੇਰ ਦੀਆਂ ਨਹੀਂ ਕੱਲ ਪਰਸੋਂ ਤੇ ਜਿਹੜਾ ਕਿ ਲੋਕਾਂ ਨੂੰ ਡੱਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ ਫੂਨ ਜਾ ਰਹੇ ਸੀ ਪਿੰਡਾਂ ਦੇ ਵਿੱਚ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਪੁਲਿਸ ਵੀ ਸਵੇਰੇ ਭੇਜੀ ਗਈ ਪਰ ਉਸ ਦੇ ਬਾਵਜੂਦ ਵੀ ਮੈਂ ਆਪਣੇ ਹਲਕੇ ਦੇ ਵੀਰਾਂ ਦਾ ਪਿੰਡਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਸੋ ਇੱਥੇ ਜਿਹੜਾ ਕਿ ਪੈਲਸ ਦੇ ਵਿੱਚ ਪਹੁੰਚੇ ਆ ਤੁਸੀਂ ਕਵਰੇਜ ਕੀਤੀ ਆ ਤੁਹਾਨੂੰ ਪਤਾ ਹਾਲ ਸਾਰਾ ਜਿਹੜਾ ਕਿ ਸੀ ਅੰਦਰ ਜਿਹੜਾ ਭਰਿਆ ਗਿਆ ਸੀ ਸੋ ਇਹੀ ਜਿਹੜਾ ਅੱਜ ਬੜੀ ਮਨ ਨੂੰ ਇੱਕ ਖੁਸ਼ੀ ਹੋਈ ਆ ਕਿ ਚਾਹ ਵਾਕਈ 3-4 ਸਾਲਾਂ ਦੇ ਵਿੱਚ ਕੁਝ ਕਮਾਇਆ ਤੇ ਸੋ ਰਾਜਸੰਸੀ ਹਲਕੇ ਦਾ ਪਿਆਰ ਕਮਾਇਆ ਸੋ ਅੱਜ ਜਿਹੜਾ ਉਹਨਾਂ ਨੇ ਕੀ ਸਾਬਤ ਕਰਤਾ ਔਰ ਅਸੀਂ ਹੁਣ ਮਿਹਨਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਇਸ ਪਾਰਟੀ ਨੂੰ ਜਿਹੜਾ ਕਿ ਬਹੁਤ ਉੱਪਰੋਂ ਬਲੰਦੀਆਂ ਤੱਕ ਜਿਹੜਾ ਕਿ ਅਸੀਂ ਉਹ ਲੈ ਕੇ ਜਾਣਾ ਜੀ ਕੱਟ ਲੱਗ ਰਿਹਾ ਤੇ ਉਹ ਹੋਇਆ ਐਫ ਦੇ ਨਾਲ ਲੱਗ ਰਿਹਾ ਕਿ 2027 ਦੇ ਵਿੱਚ ਭਾਟੇ ਜਾਂਦਾ ਪਾਰਟੀ ਆਪਣੇ ਪੈਰ 'ਤੇ ਖੜ ਸਕਦੀ ਹੈ ਬਿਲਕੁਲ ਜੀ ਬਿਲਕੁਲ ਫੜ ਸਕਦੀ ਹੈ ਜੀ ਸੋ ਇਹੀ ਹਲਕਾ ਜਿਹੜਾ ਸਾਡਾ ਰਾਜਾ ਸੰਸੀ ਹੈ ਜੀ ਸੋ ਤੁਸੀਂ ਵੀ ਇੱਥੇ ਸਾਰੇ ਮੇਰੇ ਭੈਣਾਂ ਨੇ ਮੇਰੇ ਵੀਰਾਂ ਨੇ ਕਵਰੇਜ ਕਰਨੀ ਆ ਸੋ ਵੱਡੀ ਬੜੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਝੋਲੀ ਦੇ ਵਿੱਚ ਸੀਟ ਹੈ ਜਿਹੜੀ ਕਿ ਇਹ ਪਾਵਾਂਗੇ ਠੀਕ ਕਰਨ ਸਮਝੋ ਕਿ ਬੀਜੇਪੀ ਹੀ ਕਿਉਂ ਜੁਆਇਨ ਬਈ ਜਿੱਦਾਂ ਪਹਿਲਾਂ ਦੱਸਿਆ ਕਿ ਜਿਤਨਾ ਮੈਂ ਦੋ ਟਰੱਕ ਫੜੇ ਸੀ ਜੀ ਇਹਦੇ ਆ ਕਣਕ ਦੇ ਸੋ ਜਿਹੜੀ ਚੋਰੀ ਦੀ ਸੀ ਜਿਹੜੀ ਦੋ ਨੰਬਰ ਦੀ ਸੜੀ ਜਾ ਰਹੀ ਸੀ ਉਦੋਂ ਮੈਂ ਮੌਜੂਦਾ ਚੇਅਰਮੈਨ ਸੀ ਸੀਐਮ ਸਾਹਿਬ ਹਾਊਸ ਦੇ ਵਿੱਚ ਵੀ ਦੋ ਵਾਰ ਮੈਂ ਰਾਫਤਾ ਕੀਤਾ ਉਸਟੀ ਦੇ ਨਾਲ ਉਹਨਾਂ ਦੇ ਵੀ ਮੈਂ ਤਾਂ ਟਰੱਕ ਫੜਿਆ ਜਿਹਦੇ ਕੋਈ ਮੰਤਰੀਆਂ ਵੱਲੋਂ ਛਡਾਇਆ ਜਾ ਰਿਹਾ ਪਰ ਉਹਦੇ باوجود ਵੀ ਜਿਹੜਾ ਕਿ ਉਹ ਕੋਈ ਨਹੀਂ ਪਿਆ ਹਫਤੇ 10 ਦਿਨਾਂ ਬਾਅਦ ਟਰੱਕ ਛੱਡੇਗੇ ਖਾਲੇ ਕੀ ਪਰਚਾ ਦਰਜ ਹੋਣਾ ਚਾਹੀਦਾ ਸੀ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਸੋ ਮੈਂ ਸਾਰੀ ਡਿਟੇਲ ਵੀ ਦਿੱਤੀ ਸੀ ਕਿ ਇਹ ਦਿੱਲੀ ਤੋਂ ਕੋਈ ਫਰਮ ਹੈ ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ ਆ ਉਥੋਂ ਬਾਅਦ ਵਿੱਚ ਹਿਮਾਚਲ 'ਚ ਕਣਕ ਜਾ ਰਹੀ ਆ ਹਿਮਾਚਲ ਤੋਂ ਵੀ ਉਸੋ ਗਾੜੀ ਜਿਹੜੀਆਂ ਡਿਟੇਲਾਂ ਕਢਾਈਆਂ ਸੀ ਕਿ ਸੁਣਚ ਆਇਆ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਉਹ ਕਣਕ ਜਾ ਰਹੀ ਆ ਅੱਗੇ ਦੀ ਅੱਗੇ ਸੋ ਉਹਦੀ ਜਾਂਚ ਕਰਾਉਣ ਦੀ ਬਜਾਏ ਜਿਹੜਾ ਕਿ ਹਫਤੇ 10 ਦਿਨਾਂ ਬਾਅਦ ਕਿਸੇ ਮੰਤਰੀ ਦੇ ਕੈਂਦਰ ਉੱਪਰ ਫੋਨ ਕਰਨ ਦੇ ਉੱਪਰ ਜਿਹੜੇ ਕਿ ਉਹ ਟਰੱਕ ਛੱਡੇ ਇਹ ਗੱਲ ਕਿ ਕਿਉਂਕਿ ਉਸ ਚੀਜ਼ ਦਾ ਮੇਰੇ ਤੋਂ ਪ੍ਰੂਫ ਨਹੀਂ ਹੈਗਾ ਸਬੂਤ ਨਹੀਂ ਹੈਗਾ ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਹੁਣ 4 ਲੱਖ ਰੁਪਏ ਦੇ ਕੇ ਟਰੱਕ ਸਟਾਲੇ ਪਤਾ ਨਹੀਂ ਸੱਚ ਆ ਕਿ ਜਾਂ ਝੂਠ ਆ ਪਰ ਕਹਿੰਦਾ ਭਾਵੇਂ ਵੀ ਕੁਝ ਨਾ ਕੁਝ ਤੇ ਹੋਇਆ ਨਾ ਜਿਹੜੀ ਸੁਣਵਾਈ ਨਹੀਂ ਹੋਈ ਟਰੱਕ ਜਿਹੜੇ ਕਿ ਉਹ ਛੱਡੇ ਗਏ ਆ ਸੋ ਉਸ ਚੀਜ਼ ਨੂੰ ਲੈ ਕੇ ਮਨ ਕਾਫੀ ਉਦੋਂ ਦਾ ਪਰੇਸ਼ਾਨ ਸੀ ਸੋ ਹੁਣ ਜਿਹੜਾ ਕਿ ਅਸੀਂ ਰਸਤਾ ਚੁਣਿਆ ਕਿ ਚਾਹ ਪੰਜਾਬ ਦੇ ਵਿੱਚ ਪਲਾ ਪੰਜਾਬੀਆਂ ਦਾ ਪਲਾ ਹੋ ਸਕਦਾ ਪੰਜਾਬ ਦਾ ਪਲਾ ਹੋ ਸਕਦਾ ਸੋ ਇੱਕੋ ਹੀ ਪਾਰਟੀ ਆ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਕਰ ਸਕਦੀ ਜੀ ਵਿਧਾਨ ਸਭਾ ਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ ਕੋਈ ਬਲਾਕ ਸਮੇਧੀ ਮੈਂਬਰ ਹੈ ਕੋਈ ਬਲਾਕ ਦਾ ਪ੍ਰਧਾਨ ਹੈ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀਆਂ ਉਹਨਾਂ ਦਾ ਬੀਜੇਪੀ 'ਚ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ ਟਾ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ ਜਿਨ੍ਹਾਂ ਬੀਜੇਪੀ ਦੇ ਮੇਰਾ ਹੱਕ ਹੈ ਉਹਨਾਂ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਹੈ ਉਹਨਾਂ ਦਾ ਹੱਕ ਹੈ ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਣਾ ਹੈ ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਪੰਜਾਬ ਤੋਂ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ ਜਿਹੜਾ ਪੰਜਾਬੀ ਅਮਨ ਚਾਹੁੰਦਾ ਸ਼ਾਂਤੀ ਚਾਹੁੰਦਾ ਵਿਕਾਸ ਚਾਹੁੰਦਾ ਉਹ ਭਾਜਪੀ ਦੇ ਦਰਵਾਜ਼ੇ ਦੇ ਲਈ ਖੁੱਲਿਆ ਹੋ ਆਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹੜੀ ਪ੍ਰਸ਼ਸ ਸਰਕਾਰ ਹੈ ਮਾਨ ਦੀ ਇਹਦੇ ਤੋਂ ਜਨ ਚੁੜਾਈਏ ਕਿ ਉਹ ਲੋਗ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਜਿਨ੍ਹਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ लूट ਕ੍ਰਾਂਤੀ ਆਈ ਹੈ ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ ਉਹਦੇ ਜਿੰਦੇ ਜਾਗਦੇ ਉਧਾਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜੇ ਐਮ ਐਲ ਏ ਔਰ ਮੰਤਰੀਆਂ ਦੀ ਤੇ ਪਤਾ ਲੱਗ ਜੇਗਾ ਕਿ ਡੇਡ ਡੇਡ ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ ਤਰਨ ਤਰ ਜੀ ਹੁੰਨੀ ਚਾਹੁੰਦੇ ਆ ਪਤਾ ਚੀ ਕਿਸ ਤਰੀਕੇ ਨਾਲ ਦੇਖਦੇ ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚੱਲਣ ਲਈ ਤਰਬਤ ਬਦਲ ਰਿਹਾ ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ ਤੋੜਨ ਦੀ ਗੱਲ ਨਹੀਂ ਜੋੜਨ ਦੀ ਗੱਲ ਹੈ ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ ਇੱਥੇ ਦੇ ਚੁਟਕੀਆਂ ਵੇਚਦੀਆਂ ਰਹੀਆਂ ਹਰਿਆਣਾ ਵਾਲੇ ਜਿੱਥੇ ਭਾਜਪਾ ਦੀ ਸਰਕਾਰ ਹੈ ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ ਉੱਥੇ ਦੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ ਇਸ ਕਰਕੇ ਸਾਡੇ ਕੋਲ ਰੋਡ ਮਾਡਲ ਹੈ ਕਿ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ ਉੱਥੇ ਵਿਕਾਸ ਹੋਇਆ ਉੱਥੇ ਉੱਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ ਪੰਜਾਬ ਦੇ ਲੋਕ ਵੀ ਭਾਜਪਾ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਹਾਂ ਜੋ ਮੈਂ ਕੁੱਲਰ ਦੇ ਉੱਤੇ ਸੀਬੀਆਈ ਦੀ ਜਿਹੜੀ ਰੇਟ ਓਏ ਤੇ 1 ਕਰੋੜ ਤੇ ਮੇਰੀ ਗੱਲ ਸੁਣਨਾ ਇਹ ਤੇ ਇਹ ਤੇ ਛੋਟਾ ਜਿਹਾ ਪੀਲਰ ਹੈ ਮੈਨੂੰ ਇਹ ਦੱਸੋ ਮੈਂ ਦੋ ਵਾਰ ਦਾ ਐਮਐਲਏ ਭਰਾ ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ ਮੈਂ ਨਵੀਂ ਗੱਡੀ ਨਹੀਂ ਲੈ ਸਕਿਆ 83 ਹਜ਼ਾਰ ਤਨਖਾਹ ਤੂੰ ਕੀ ਕਲੋਗੇ ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ ਕਰਦੇ ਆ ਬੜੇ ਸਾਮਾਨ ਨੇ ਜੇ ਕਰਦੇ ਆ ਦੇਰ ਕਰੋ ਕਰੋੜ ਦੀਆਂ ਗੱਡੀਆਂ ਕਿੱਦੋਂ ਆ ਗਈਆਂ ਇਹਦਾ ਮਤਲਬ ਕਰੋੜਾ ਰੁਪਏ ਦੇ ਨਗਦ ਕਰੋੜੇ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਚ ਲਿਪਟਾ ਕਿਤੇ ਇੱਕੋ ਹੀ ਕ੍ਰਾਂਤੀ ਆਈ ਹੈ ਲੂਟ ਕ੍ਰਾਂਤੀ ਲੂਟੋ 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 ਜੇ ਮਾਣ ਸਵੇਰ ਅਗਲਾ ਪਲ ਇੰਨੀ ਹੋਏਗਾ ਸਾਡੇ ਲੈ ਕੇ ਕੇਂਦਰ ਸਰਕਾਰ ਦੀਆਂ ਟੀਮਾਂ ਮੰਡੀਆਂ ਦੇ ਵਿੱਚ ਹੋਦੀਆਂ ਸੀ ਸੈਂਪਲ ਲੈ ਕੇ ਨਹੀਂ ਦੇਖੋ ਮੇਰੀ ਗੱਲ ਸੁਣੋ ਬਿਲਕੁਲ ਬਿਲਕੁਲ ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਇਥੇ ਹਸਪੀਟਲ ਚਲ ਗਿਆ ਮੋਦੀ ਇੱਥੇ ਮਿਲਣ ਆਇਆ ਹੈ ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ ਇਹ ਜੋ ਪੰਜਾਬ ਕਹਿ ਰਿਹਾ ਹੈ ਲੇਕਿਨ ਮੈਨੂੰ ਇਹ ਗੱਲ ਦੱਸੋ ਕਿਹਾ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਹੈ ਹਿਸਾਬ ਨਹੀਂ ਪੁੱਛਣਾ ਇਹਨਾਂ ਦਾ ਡਿਜਾਸਟਰ ਫੰਡ ਦਾ 12500 ਕਰੋੜ ਰੁਪਇਆ ਹੈ ਕੀ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਜਿਹੜੇ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ ਪ੍ਰਸ਼ਨ ਖੜਾਏ ਹੁੰਦਾ ਇਹਨਾਂ ਨੇ ਕਿਹਾ 34000 ਮਕਾਨ ਟੁੱਟੇ ਨੇ ਕੇਂਦਰ ਨੇ ਕਿਹਾ 34000 ਦੇ ਪੈਸੇ ਦੇਾਂਗੇ ਇਹਨਾਂ ਨੇ ਕਿਹਾ ਜੀ ਫਰੀ ਵੀ ਦਿਓ ਵਣਗਾਲੋ 72 ਕਰੋੜ ਰੁਪਏ ਲੈ ਲਓ ਇਹਨਾਂ ਨੇ ਕਿਹਾ ਸਰਸੋਂ ਦਾ ਬੀਬੀ ਫ੍ਰੀਜ ਉਹਨਾਂ ਕਾ 3 ਕਰੋੜ ਰੁਪਏ ਹੋਰ ਲੈ ਲਓ ਕੇਂਦਰ ਪੂਰੀ ਤਰ੍ਹਾਂ ਚਟਾਨ ਦੀ ਤਰ੍ਹਾਂ ਖੜਾ ਹੈ ਔਰ ਉਹ ਚਾਹਦਾ ਕਿ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਜਿਨ੍ਹਾਂ ਦਾ ਹਾਰਡ ਤੇ ਨੁਕਸਾਨ ਹੋਇਆ ਪੈਰਾਂ ਤੇ ਦੁਆਰਾ ਖੜੇ ਹੋਏ ਸੜਕਾਂ ਦੇ ਵੀ ਇਹਨਾਂ ਕੋਲੋਂ ਮੰਗੇ ਨੇ ਉਹ ਵੀ ਕੰਮ ਤੇ ਇਹਨਾਂ ਨੇ ਕਰਨਾ ਨਾ ਹੁਣ ਇਹ ਇੰਨੇ ਨਲਾਇਕ ਆ ਪਹਿਲਾਂ ਕਹਿੰਦੇ 13000 ਕਰੋੜ ਦਾ ਨੁਕਸਾਨ ਹੋਇਆ ਮੰਗ 20000 ਰਏ ਸੀ ਹੁਣ ਜਿਹੜਾ ਭੇਜਿਆ ਉਹ 13000 ਕਰੋੜ ਤੋਂ ਘੱਟ ਭੇਜਿਆ ਤੇ ਇਸ ਕਰਕੇ ਇਹਦਾ ਮਤਲਬ ਇੱਥੇ ਇੱਕੋ ਹੀ ਕੰਮ ਹੈ ਲੂਟ ਲੂਟ ਲੂਟ